ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ 7-8 ਸਾਧਨ ਲੈ ਕੇ ਆਏ ਆ, ਇੱਕੋ ਵੀਰ ਕੋਲੇ ਸੇਲ ਲਈ ਨੇ। ਟਰਾਲੀ ਹੈਗੀ, ਤਵੀਆਂ, ਜਿੰਦਰਾ, ਹਲ, ਸੁਹਾਗਾ, ਤੂੜੀ ਵਾਲਾ ਰੀਪਰ, ਕਰਾਹਾ। ਇਹਨਾਂ ਚੀਜ਼ਾਂ ਦੀ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ, ਕੱਲੀ ਕੱਲੀ ਚੀਜ਼ ਦਾ ਕੱਲਾ ਕੱਲਾ ਰੇਟ ਦੱਸਾਂਗੇ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਖੇਤੀਬਾੜੀ ਸੰਦਾਂ ਬਾਰੇ। ਇਸ ਵੀਡੀਓ ਦੇ ਵਿੱਚ ਤੁਸੀਂ ਸਾਰਿਆਂ ਤੋਂ ਪਹਿਲਾਂ ਦੇਖ ਰਹੇ ਸੀ 14x7 ਦੀ ਟਰਾਲੀ ਹੈਗੀ ਸੇਲ ਲਈ। ਟਰਾਲੀ ਦਾ ਰੇਟ ਹੈਗਾ 2,40,000 ਰੁਪਈਆ। ਉਸ ਤੋਂ ਬਾਅਦ ਤੁਸੀਂ ਦੇਖਿਆ ਸੀ ਜਨਰੇਟਰ, ਜਨਰੇਟਰ 30 ਕਿਲੋਵਾਟ ਦਾ ਹੈਗਾ, 45,000 ਰੁਪਈਆ ਜਨਰੇਟਰ ਦਾ ਰੇਟ ਹੈ। ਤਵੀਆਂ ਹੈਗੀਆਂ ਸੇਲ ਲਈ 10x10 ਦੀਆਂ ਤਵੀਆਂ, ਤਵੀਆਂ ਦਾ ਰੇਟ ਹੈ 45,000 ਰੁਪਈਆ। ਉਸ ਤੋਂ ਅੱਗੇ ਆਪਾਂ ਗੱਲ ਕਰੀਏ ਹਲ ਤੇ ਸੁਹਾਗੇ ਦੀ, 11 ਹਲ ਨੇਗੇ ਤੇ 11 ਫੁੱਟਾ ਸੁਹਾਗਾ ਹੈਗਾ, 37,000 ਰੁਪਈਆ ਦੋਨਾਂ ਦਾ ਰੇਟ ਹੈ ਹਲ ਤੇ ਸੁਹਾਗੇ ਦਾ। ਉਸ ਤੋਂ ਬਾਅਦ ਵੱਟਾਂ ਪਾਉਣ ਵਾਲੇ ਜਿੰਦਰੇ ਦੀ ਜੇ ਗੱਲ ਕਰੀਏ ਤਾਂ 4500 ਰੁਪਈਆ ਜਿੰਦਰੇ ਦਾ ਰੇਟ ਹੈ। ਤੂੜੀ ਵਾਲਾ ਰੀਪਰ ਹੈ ਜਿਹੜਾ 56 ਇੰਚੀ, 1,15,000 ਰੁਪਈਆ ਤੂੜੀ ਵਾਲੇ ਰੀਪਰ ਦਾ ਰੇਟ ਹੈ। ਉਸ ਤੋਂ ਬਾਅਦ ਕਰਾਹਾ ਹੈਗਾ, ਕਰਾਹੇ ਦਾ ਰੇਟ ਹੈਗਾ 4500 ਰੁਪਈਆ। ਇਹ ਜਿਹੜੇ ਸਾਰੇ ਸੰਦ ਇੱਕੋ ਵੀਰ ਕੋਲੇ ਸੇਲ ਲਈ ਨੇ, ਰੇਟ ਤੁਹਾਨੂੰ ਕੱਲੇ ਕੱਲੀ ਚੀਜ਼ ਦਾ ਦੱਸਤਾ। ਇਹ ਜਿਹੜੇ ਸਾਰੇ ਖੇਤੀਬਾੜੀ ਸੰਦ ਨੇ ਸਮਰਾਲਾ ਏਰੀਏ ਦੇ ਵਿੱਚ ਸੇਲ ਲਈ ਆ। ਜੇ ਕਿਸੇ ਭਰਾ ਨੇ ਇਹ ਖਰੀਦਣੇ ਹੋਣ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।